ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਇੱਕ ਕਵਿਤਾ ਦੀ ਸਾਂਝ ਪਾਉਣ ਲੱਗਿਆ ਜੀ ਕਿ ਜ਼ਹਿਰਾਂ ਖਾਈ ਜਾਂਦੇ ਨੇ। ਸੋ ਧਿਆਨ ਦੇ ਕੇ ਸੁਣਨਾ ਜੀ। ਸਰਦਾਰ ਹਰਚੰਦ ਸਿੰਘ ਬਾਗੜੀ ਜੀ ਦੀ ਲਿਖੀ ਹੋਈ ਕਵਿਤਾ, ਬਹੁਤ ਸੋਹਣੀ ਕਵਿਤਾ ਜੀ, ਸੋ ਧਿਆਨ ਨਾਲ ਸੁਣਨਾ। ਮਿੱਠੇ ਜ਼ਹਿਰ ਦੇ ਕੌੜੇ ਛਿੱਟੇ ਆਈ ਜਾਂਦੇ ਨੇ, ਉਹ ਮਿੱਠੇ ਜ਼ਹਿਰ ਦੇ ਕੌੜੇ ਛਿੱਟੇ ਆਈ ਜਾਂਦੇ ਨੇ, ਫੇਰ ਵੀ ਵੇਖੋ ਲੋਕੀ ਜ਼ਹਿਰਾਂ ਖਾਈ ਜਾਂਦੇ ਨੇ, ਫੇਰ ਵੀ ਵੇਖੋ ਲੋਕੀ ਜ਼ਹਿਰਾਂ ਖਾਈ ਜਾਂਦੇ ਨੇ। ਕੁੜੀਆਂ ਬਿਨਾਂ ਕੁਆਰੇ ਰਹਿਣ ਮੁੰਡੇ ਦੁਨੀਆ ਤੇ, ਉਹ ਕੁੜੀਆਂ ਬਿਨਾਂ ਕੁਆਰੇ ਰਹਿਣ ਮੁੰਡੇ ਦੁਨੀਆ ਤੇ, ਫੇਰ ਵੀ ਵੇਖੋ ਕੁੜੀਆਂ ਲੋਕ ਮੁਕਾਈ ਜਾਂਦੇ ਨੇ, ਫੇਰ ਵੀ ਵੇਖੋ ਕੁੜੀਆਂ ਲੋਕ ਮੁਕਾਈ ਜਾਂਦੇ ਨੇ। ਮਾਰੂਥਲ ਪੰਜਾਬ ਬਣਾਉਣਾ ਝੋਨੇ ਨੇ, ਉਹ ਮਾਰੂਥਲ ਪੰਜਾਬ ਬਣਾਉਣਾ ਝੋਨੇ ਨੇ, ਤਾਂ ਵੀ ਵੇਖੋ ਲੋਕੀ ਝੋਨਾ ਲਾਈ ਜਾਂਦੇ ਨੇ, ਤਾਂ ਵੀ ਵੇਖੋ ਲੋਕੀ ਝੋਨਾ ਲਾਈ ਜਾਂਦੇ ਨੇ। ਕੁਝ ਪਲ ਵੀ ਜੇ ਹਵਾ ਮਿਲੇ ਨਾ ਜੀਵਨ ਮੁੱਕ ਜਾਏ, ਉਹ ਕੁਝ ਪਲ ਵੀ ਜੇ ਹਵਾ ਮਿਲੇ ਨਾ ਤਾਂ ਜੀਵਨ ਮੁੱਕ ਜਾਏ, ਜੀਵਨ ਵਾਲੀ ਹਵਾ ਲੋਕ ਮੁਕਾਈ ਜਾਂਦੇ ਨੇ, ਜੀਵਨ ਵਾਲੀ ਹਵਾ ਲੋਕ ਮੁਕਾਈ ਜਾਂਦੇ ਨੇ। ਐਟਮ ਅੰਤ ਹੈ ਇਸ ਧਰਤੀ ਤੇ ਜੀਵਨ ਦਾ, ਉਹ ਐਟਮ ਅੰਤ ਹੈ ਇਸ ਧਰਤੀ ਤੇ ਜੀਵਨ ਦਾ, ਬੰਬ ਮਝੈਲਾਂ ਲੋਕੀ ਨਿੱਤ ਬਣਾਈ ਜਾਂਦੇ ਨੇ, ਬੰਬ ਮਝੈਲਾਂ ਲੋਕੀ ਨਿੱਤ ਬਣਾਈ ਜਾਂਦੇ ਨੇ। ਨਾਲੇ ਪਤਾ ਸਭ ਨੂੰ ਪਰਲੋ ਦੂਰ ਨਹੀਂ, ਨਾਲੇ ਪਤਾ ਸਭ ਨੂੰ ਕਿ ਪਰਲੋ ਦੂਰ ਨਹੀਂ, ਧਰਤੀ ਮਾਂ ਨੂੰ ਫੇਰ ਵੀ ਲੋਕ ਅਕਾਈ ਜਾਂਦੇ ਨੇ, ਧਰਤੀ ਮਾਂ ਨੂੰ ਫੇਰ ਵੀ ਲੋਕ ਅਕਾਈ ਜਾਂਦੇ ਨੇ। ਸਾਇੰਸਦਾਨ ਹੀ ਨੱਪੀ ਜਾਵਣ ਸੰਘੀ ਕੁਦਰਤ ਦੀ, ਉਹ ਸਾਇੰਸਦਾਨ ਹੀ ਨੱਪੀ ਜਾਵਣ ਸੰਘੀ ਕੁਦਰਤ ਦੀ, ਮੌਤ ਦੇ ਮੂੰਹ ਵਿੱਚ ਉਹ ਹਯਾਤੀ ਪਾਈ ਜਾਂਦੇ ਨੇ, ਮੌਤ ਦੇ ਮੂੰਹ ਵਿੱਚ ਉਹ ਹਯਾਤੀ ਪਾਈ ਜਾਂਦੇ ਨੇ। ਕੀੜੇ ਮਾਰ ਦਵਾਈਆਂ ਹਿੱਸਾ ਬਣੀਆਂ ਭੋਜਨ ਦਾ, ਉਹ ਕੀੜੇ ਮਾਰ ਦਵਾਈਆਂ ਹਿੱਸਾ ਬਣੀਆਂ ਭੋਜਨ ਦਾ, ਰੋਗ ਨਵੇਂ ਨਿੱਤ ਲੋਕੀ ਜਿੰਦ ਨੂੰ ਲਾਈ ਜਾਂਦੇ ਨੇ, ਲੋ ਰੋਗ ਨਿੱਤ ਨਵੇਂ ਲੋਕੀ ਜਿੰਦ ਨੂੰ ਲਾਈ ਜਾਂਦੇ ਨੇ। ਕੁਝ ਲੋਕਾਂ ਨੂੰ ਸਿਰ ਢੱਕਣ ਦੀ ਥਾਂ ਧਰਤੀ ਤੇ ਨਹੀਂ, ਉਹ ਕੁਝ ਲੋਕਾਂ ਨੂੰ ਸਿਰ ਢੱਕਣ ਲਈ ਥਾਂ ਨਹੀਂ ਧਰਤੀ ਤੇ, ਪਰ ਕੁਝ ਅੰਬਰਾਂ ਦੇ ਵਿੱਚ ਘਰ ਬਣਾਈ ਜਾਂਦੇ ਨੇ, ਕੁਝ ਅੰਬਰਾਂ ਦੇ ਵਿੱਚ ਘਰ ਬਣਾਈ ਜਾਂਦੇ ਨੇ। ਜੋਕਾਂ ਵਾਂਗੂ ਲਹੂ ਪੀਂਦੀਆਂ ਲੋੜਾਂ ਬੰਦੇ ਦਾ, ਉਹ ਜੋਕਾਂ ਵਾਂਗੂ ਲਹੂ ਪੀਂਦੀਆਂ ਲੋੜਾਂ ਬੰਦੇ ਦਾ, ਚੰਦ ਵੇਖ ਲੈ ਫੇਰ ਵੀ ਹੋਰ ਵਧਾਈ ਜਾਂਦੇ ਨੇ, ਚੰਦ ਵੇਖ ਲੈ ਫੇਰ ਵੀ ਹੋਰ ਵਧਾਈ ਜਾਂਦੇ ਨੇ। ਸੋ ਕਵਿਤਾ ਸੁਣਨੀ ਜੀ ਸਾਰੀ, ਹੋਰ ਨੂੰ ਵੀ ਸੁਣਾਉਣੀ। ਸੋ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।